ਦੋਸਤੋ, ਅੱਜ ਜੱਟ jeonamaur ਦਾ ਪਿੰਡ, jeonamaur ਦੀ ਯਾਦਗਾਰ ਤੇ ਮਾਤਾ ਨੈਣਾ ਦੇਵੀ ਮੰਦਿਰ ਦੀ ਉਹ ਜਗ੍ਹਾ ਜਿੱਥੋਂ ਜੱਟ jeonamaur ਨੇ ਪਹਾੜੀ ਤੋਂ ਛਾਲ ਮਾਰੀ ਸੀ ਅਤੇ ਛਾਲ ਮਾਰਨ ਤੋਂ ਬਾਅਦ ਪਹਾੜੀ ਦੇ ਵਿੱਚ jeonamaur ਥੱਲੇ ਕਿੱਥੇ ਪਹੁੰਚਿਆ ਸੀ, ਸਾਰਾ ਕੁਝ ਦਿਖਾਵਾਂਗੇ ਤੇ ਜੱਟ jeonamaur ਨਾਲ ਜੁੜੀ ਪੂਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਜੱਟ jeonamaur ਮਾਤਾ ਨੈਣਾ ਦੇਵੀ ਦਾ ਪੱਕਾ ਭਗਤ ਸੀ ਅਤੇ ਕਿਹਾ ਜਾਂਦਾ ਕਿ ਮਾਤਾ ਨੈਣਾ ਦੇਵੀ ਜੱਟ jeonamaur ਦੇ ਉੱਤੇ ਇੰਨੀ ਜ਼ਿਆਦਾ ਸਿੱਧ ਸੀ ਕਿ ਉਸ ਨੂੰ ਸਾਕਸ਼ਾਤ ਦਰਸ਼ਨ ਦਿੰਦੀ ਸੀ। ਅਤੇ ਜਦੋਂ ਜੱਟ jeonamaur ਅਹਿਮਦ ਡੋਗਰ ਨੂੰ ਮਾਰਨ ਤੋਂ ਬਾਅਦ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਛਾਤਰ ਚੜਾਉਣ ਦੇ ਲਈ ਗਿਆ ਤਾਂ ਪੁਲਿਸ ਨੇ ਉੱਥੇ jeonamaur ਨੂੰ ਚਾਰੇ ਪਾਸੇ ਤੋਂ ਘੇਰਾ ਪਾਇਆ, ਤਾਂ ਮਾਤਾ ਨੈਣਾ ਦੇਵੀ ਨੇ ਜੱਟ jeonamaur ਨੂੰ ਦਰਸ਼ਨ ਦੇ ਕੇ ਕਿਹਾ ਸੀ ਕਿ ਪਹਾੜੀ ਤੋਂ ਛਾਲ ਮਾਰ ਦੇ, ਮੈਂ ਤੇਰਾ ਬਾਲ ਵੀ ਵਿੰਗਾ ਤੱਕ ਨਹੀਂ ਹੋਣ ਦੇਵਾਂਗੀ, ਪਰ ਤੂੰ ਪਿੱਛੇ ਮੁੜ ਕੇ ਨਾ ਦੇਖੀ। ਕਿਹਾ ਜਾਂਦਾ ਕਿ ਜੱਟ jeonamaur ਨੇ ਮਾਤਾ ਦੇ ਕਹੇ ਮੁਤਾਬਕ ਪਹਾੜੀ ਤੋਂ ਛਾਲ ਮਾਰੀ ਤਾਂ ਉਸ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਸੀ ਪਹੁੰਚਿਆ। ਜੱਟ jeonamaur ਨੂੰ ਇਉਂ ਲੱਗਿਆ ਜਿਵੇਂ ਕਿਸੇ ਨੇ ਚੱਕ ਕੇ ਪਹਾੜੀ ਤੋਂ ਥੱਲੇ ਤਾਰ ਦਿੱਤਾ ਹੋਵੇ, ਪਰ jeonamaur ਨੇ ਗਲਤੀ ਕਰਦਿਆਂ ਪਿੱਛੇ ਮੁੜ ਕੇ ਦੇਖਿਆ ਤਾਂ ਉਸ ਟਾਈਮ ਵੀ ਉਸ ਨੂੰ ਮਾਤਾ ਨੈਣਾ ਦੇਵੀ ਦੇ ਦਰਸ਼ਨ ਹੋਏ ਤੇ ਉਸਨੇ ਦੇਖਿਆ ਕਿ ਮਾਤਾ ਦੂਜੇ ਪਾਸੇ ਮੂੰਹ ਕਰਕੇ ਵਾਪਸ ਜਾ ਰਹੀ ਹੈ। ਇਹ ਦੇਖਣ ਤੋਂ ਬਾਅਦ ਜੱਟ jeonamaur ਨੂੰ ਪਤਾ ਲੱਗ ਗਿਆ ਸੀ ਕਿ ਮੇਰੇ ਵੱਲੋਂ ਪਿੱਛੇ ਦੇਖਣ ਕਾਰਨ ਮਾਤਾ ਨੈਣਾ ਦੇਵੀ ਨਾਰਾਜ਼ ਹੋ ਗਈ ਹੈ ਤੇ ਹੁਣ ਕੁਝ ਗਲਤ ਹੋਵੇਗਾ। ਦੋਸਤੋ, punjab ਦੇ ਵਿੱਚ ਕਈ ਪਿੰਡਾਂ ਦਾ ਨਾਮ ਮੌੜ ਹੈ, ਪਰ ਜੱਟ jeonamaur ਦੇ ਪਿੰਡ ਦਾ ਨਾਮ ਮੌੜ ਜਿਉਣੇ ਵਾਲਾ ਹੈ ਤੇ ਇਹ ਪਿੰਡ ਸੰਗਰੂਰ ਪਾਤੜਾਂ ਮੇਨ ਰੋਡ ਹਾਈਵੇ ਦੇ ਉੱਪਰ ਹੈ ਤੇ ਪਿੰਡ ਦੇ ਵਿੱਚ ਜੱਟ jeonamaur ਦੀ ਬਹੁਤ ਹੀ ਵਧੀਆ ਯਾਦਗਾਰ ਬਣੀ ਹੋਈ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜੱਟ jeonamaur ਆਪਣੀ ਘੋੜੀ ਤੇ ਸਵਾਰ ਹੈ ਤੇ ਹੱਥ ਦੇ ਵਿੱਚ ਦੁਨਾਲੀ ਹੈ। ਬਹੁਤ ਸੋਹਣਾ ਸਟੈਚੂ ਬਣਾਇਆ ਗਿਆ ਹੈ। ਜੱਟ jeonamaur ਦੀ ਮੌਤ ਨਾਲ ਸੰਬੰਧਿਤ ਦੋ ਵੱਖ-ਵੱਖ ਕਹਾਣੀਆਂ ਨੇ। ਕੁਝ ਲੋਕਾਂ ਦਾ ਕਹਿਣਾ ਕਿ ਮਾਤਾ ਨੈਣਾ ਦੇਵੀ ਮੰਦਿਰ ਚੋਂ ਪਹਾੜੀ ਤੋਂ ਛਾਲ ਮਾਰਨ ਤੋਂ ਬਾਅਦ ਜਦ ਜੱਟ jeonamaur ਨੇ ਪਿੱਛੇ ਮੁੜ ਕੇ ਦੇਖਿਆ ਸੀ ਤਾਂ ਪੁਲਿਸ ਦੀ ਗੋਲੀ ਲੱਗਣ ਕਾਰਨ ਜੱਟ jeonamaur ਦੀ ਉੱਥੇ ਹੀ ਮੌਤ ਹੋ ਗਈ ਸੀ, ਜਿੱਥੇ ਪਹਾੜੀ ਦੇ ਵਿੱਚ ਜੱਟ jeonamaur ਦੀ ਸਮਾਧ ਬਣੀ ਹੋਈ ਹੈ। ਪਰ ਦੂਜੇ ਪਾਸੇ ਜੱਟ jeonamaur ਦੇ ਪਿੰਡ ਦੇ ਕਵੀਸਰ ਮਾਸਟਰ ਭੀਮ ਸਿੰਘ ਦਾ ਕਹਿਣਾ ਹੈ ਕਿ ਇਹ ਸਾਰਾ ਕੁਝ ਸੱਚ ਹੈ ਕਿ ਜੱਟ jeonamaur ਮਾਤਾ ਨੈਣਾ ਦੇਵੀ ਦਾ ਪੱਕਾ ਭਗਤ ਸੀ ਅਤੇ ਮਾਤਾ ਨੈਣਾ ਦੇਵੀ ਵੱਲੋਂ ਵਰਦਾਨ ਵੀ ਦਿੱਤਾ ਗਿਆ ਸੀ ਕਿ ਪਹਾੜੀ ਤੋਂ ਛਾਲ ਮਾਰ ਦੇ, ਮੈਂ ਤੇਰਾ ਬਾਲ ਨਹੀਂ ਵਿੰਗਾ ਹੋਣ ਦੇਵਾਂਗੀ। ਪਰ ਜੱਟ jeonamaur ਨੇ ਪਿੱਛੇ ਦੇਖਣ ਵਾਲੀ ਗਲਤੀ ਕਰ ਲਈ ਸੀ। ਉਹਨਾਂ ਦਾ ਕਹਿਣਾ ਕਿ ਪੁਲਿਸ ਨੇ ਜੱਟ jeonamaur ਨੂੰ ਨੈਣਾ ਦੇਵੀ ਤੋਂ ਜਿੰਦਾ ਗ੍ਰਿਫਤਾਰ ਕੀਤਾ ਸੀ ਤੇ ਸੰਗਰੂਰ ਲਿਆ ਕੇ ਜੱਟ jeonamaur ਦੀ ਭੈਣ ਬਿਸ਼ਨੀ ਤੋਂ ਜੱਟ jeonamaur ਦੀ ਸ਼ਨਾਖਤ ਕਰਵਾਈ ਸੀ ਤੇ ਬਾਅਦ ਦੇ ਵਿੱਚ ਹਿਸਾਰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ ਤੇ ਹਿਸਾਰ ਜੇਲ੍ਹ ਦੇ ਵਿੱਚ ਜੱਟ jeonamaur ਨੂੰ ਫਾਹਾ ਲਾਇਆ ਗਿਆ ਸੀ। ਮਾਸਟਰ ਭੀਮ ਸਿੰਘ ਦਾ ਇਹ ਵੀ ਕਹਿਣਾ ਕਿ jeonamaur ਦਾ ਭਰਾ ਕਿਸ਼ਨਾ ਤੇ jeonamaur ਦਾ ਨੇੜਲਾ ਸਾਥੀ ਚਾਤਰਾ, ਜਿਨ੍ਹਾਂ ਨੂੰ ਕਾਲੇ ਪਾਣੀ ਦੀ ਜੇਲ੍ਹ ਭੇਜਿਆ ਗਿਆ ਸੀ, ਉਹ ਕਾਲੇ ਪਾਣੀ ਦੀ ਜੇਲ੍ਹ ਦੇ ਵਿੱਚੋਂ ਵਾਪਸ ਪਿੰਡ ਆ ਗਏ ਸਨ ਤੇ ਪਿੰਡ ਆਉਣ ਤੋਂ ਬਾਅਦ ਚਾਤਰੇ ਦੀ ਖੇਤ ਦੇ ਵਿੱਚ ਸੱਪ ਲੜਨ ਦੇ ਕਾਰਨ ਮੌਤ ਹੋ ਗਈ ਸੀ ਤੇ ਕਿਸ਼ਨਾ ਆਪਣੀ ਜ਼ਮੀਨ ਪਿੰਡ ਦੇ ਗੁਰੂ ਘਰ ਦੇ ਨਾਮ ਲਵਾ ਕੇ ਆਪ ਯਾਤਰਾ ਤੇ ਚਲਾ ਗਿਆ ਸੀ, ਜੋ ਬਾਅਦ ਦੇ ਵਿੱਚ ਵਾਪਸ ਨਹੀਂ ਆਇਆ। ਦੋਸਤੋ, ਉਮੀਦ ਕਰਦੇ ਹਾਂ ਕਿ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ।